ਹਾਂਜੀ, ਸਤਿ ਸ਼੍ਰੀ ਅਕਾਲ ਜੀ ਸਾਰਿਆਂ ਨੂੰ, ਤੁਹਾਡਾ ਸਵਾਗਤ ਹੈ ਅੱਜ ਦੀ ਨਵੀਂ ਵੀਡੀਓ ਵਿੱਚ। ਦੇਖੋ ਜੀ, ਵੀਡੀਓ ਸ਼ੁਰੂ ਕਰਨ ਤੋਂ ਪਹਿਲਾਂ ਮੈਂ ਤੁਹਾਨੂੰ ਇੱਕ ਰਿਕੁਐਸਟ ਕਰਦੀ ਹਾਂ ਵੀ ਸਾਡੇ ਚੈਨਲ ਨੂੰ ਸਬਸਕ੍ਰਾਈਬ ਜ਼ਰੂਰ ਕਰ ਲਿਆ ਕਰੋ ਜੀ ਤੇ ਘੰਟੀ ਵਾਲਾ ਬਟਨ ਜ਼ਰੂਰ ਦਬਾ ਲਿਆ ਕਰੋ, ਕਿਉਂਕਿ ਸਾਡੀ ਹਰ ਇੱਕ ਵੀਡੀਓ ਤੁਹਾਡੇ ਤੱਕ ਪਹੁੰਚ ਸਕੇ। ਜਿਹੜਾ ਆਪਣਾ ਅੱਜ ਦਾ ਵਿਸ਼ਾ ਹੈ, ਅੱਜ ਦਾ ਵਿਸ਼ਾ ਹੈਗਾ ਜੀ ਬੱਚਿਆਂ ਬਾਰੇ, ਸਕੂਲੀ ਬੱਚਿਆਂ ਬਾਰੇ। ਜਿਹੜਾ ਕਾਲਜ ਲਾਈਫ ਹੈ, ਉਦੋਂ ਤੱਕ ਬੱਚੇ ਮੈਚਿਓਰ ਹੋ ਜਾਂਦੇ ਨੇ ਜੀ। ਆਪਾਂ ਜ਼ਿਆਦਾਤਰ ਸਕੂਲ ਵਾਲੇ ਬੱਚਿਆਂ ਦੀ ਵੱਧ ਗੱਲ ਕਰਾਂਗੇ ਜੀ, ਜਿਹੜੇ ਅਠਾਰਾਂ ਉੱਨੀ ਦੀ ਏਜ, ਵੀਹ ਦੀ ਏਜ ਤੱਕ ਹੁੰਦੇ ਨੇ। ਠੀਕ ਹੈ ਜੀ। ਦੇਖੋ, ਮੈਨੂੰ ਕੱਲ੍ਹ ਹੀ ਪਤਾ ਲੱਗਿਆ, ਕਹਿੰਦੇ ਵੀ ਆਪਾਂ ਚਲੋ ਜਗ੍ਹਾ ਦਾ ਨਾਂ ਕਾਹਨੂੰ ਲੈਣਾ, ਕਿਸੇ ਸਕੂਲ 'ਚ ਕਹਿੰਦੇ ਵੀ ਟੀਚਰ ਨੇ ਬੱਚੇ ਨੂੰ ਘੂਰਤਾ ਸੀਗਾ, ਕੋਈ ਇੱਕ ਅੱਧਾ ਥੱਪੜ ਲਾਤਾ, ਕਹਿੰਦੇ ਬੱਚੇ ਨੇ ਘਰ ਜਾ ਕੇ ਮਾਂ ਬਾਪਾਂ ਨੂੰ ਨਹੀਂ ਦੱਸਿਆ ਹੈਗਾ ਤੇ ਬੱਚੇ ਨੇ ਸੁਸਾਈਡ ਕਰ ਲਿਆ। ਉਹ ਗੱਲ ਦਾ ਪਤਾ ਲੱਗਿਆ ਜੀ ਬੱਚੇ ਦੀ ਮੌਤ ਤੋਂ ਬਾਅਦ। ਮਾਂ ਬਾਪ ਇਹੀ ਸੋਚੀ ਗਏ ਵੀ ਅਸੀਂ ਤਾਂ ਇਹਨੂੰ ਸਕੂਲੋਂ ਆਏ ਨੂੰ ਕੁਛ ਨਹੀਂ ਕਿਹਾ ਹੈਗਾ, ਵੀ ਸਕੂਲੋਂ ਇਹ ਚੁੱਪ ਚੁੱਪ ਆਇਆ, ਬਈ ਕੋਈ ਸਕੂਲ 'ਚ ਗੱਲ ਹੋਈ ਹੋਣੀ ਹੈ। ਫਿਰ ਜਦੋਂ ਸਕੂਲ 'ਚ ਪਤਾ ਕੀਤਾ, ਇੱਕ ਟੀਚਰ ਨੇ ਬਈ ਘੂਰਤਾ ਸੀਗਾ, ਨਾਲੇ ਇੱਕ ਥੱਪੜ ਲਾਤਾ ਸੀ। ਅੱਠਵੀਂ ਕਲਾਸ ਦਾ ਬੱਚਾ ਸੀਗਾ ਜੀ। ਦੇਖੋ, ਹੁਣ ਜਿਹੜੇ ਸਮੇਂ ਆ ਗਏ ਉਹ ਬਹੁਤ ਗਰਮ ਸੁਭਾਅ ਵਾਲੇ ਆ ਗਏ। ਹੁਣ ਇੱਕ ਤਾਂ ਗਰਮ ਸੁਭਾਅ ਆਪਣਾ ਹੋ ਜਾਂਦਾ ਇਹ ਏਜ ਦੇ ਵਿੱਚ ਆ ਕੇ, ਚਾਲੀਆਂ ਟੱਪ ਕੇ ਉੱਥੇ ਆ ਕੇ ਗਰਮ ਸੁਭਾਅ ਆਪਣਾ ਕਬੀਲਦਾਰੀ 'ਚ ਆ ਜਾਂਦਾ ਹੈ। ਸੌ ਤਰ੍ਹਾਂ ਦੀਆਂ ਆਪਣੇ ਦਿਮਾਗ 'ਤੇ ਟੈਨਸ਼ਨਾਂ ਨੇ। ਹੁਣ ਇੰਨੇ ਇੰਨੇ ਬੱਚਿਆਂ ਨੂੰ ਕਾਹਦੀਆਂ ਟੈਨਸ਼ਨਾਂ ਨੇ? ਦਸ ਸਾਲ ਦਿਆਂ ਨੂੰ, ਬਾਰਾਂ ਸਾਲ ਦਿਆਂ ਨੂੰ, ਪੰਦਰਾਂ ਸਾਲ ਦਿਆਂ ਨੂੰ, ਅਠਾਰਾਂ ਸਾਲ ਦਿਆਂ ਨੂੰ ਕਾਹਦੀਆਂ ਟੈਨਸ਼ਨਾਂ ਨੇ ਇਹਨਾਂ ਨੂੰ? ਕਿਉਂਕਿ ਇਹਨਾਂ ਨੂੰ ਟੈਨਸ਼ਨ ਤਾਂ ਨਹੀਂ ਕੋਈ ਹੈਗੀ, ਪਰ ਇਹ ਫੋਨਾਂ ਨੇ ਸਦਾਈ ਕਰਤੇ, ਇਹ ਸਾਡੇ ਪਿਆਰ ਨੇ ਸਦਾਈ ਕਰਤੇ। ਇਹ ਸਭ ਤੋਂ ਮੇਨ ਚੀਜ਼ ਕੀ ਆ ਗਈ? ਦੇਖੋ, ਜਿਹੜੇ ਸਮੇਂ ਮੈਂ ਭੈਣਾਂ ਭਾਈਆਂ ਨਾਲ ਗੱਲ ਕਰਦੀ ਹਾਂ ਵੀ ਜਿਹੜੇ ਸਮੇਂ ਵੀਰੇ ਆਪਣੇ ਟਾਈਮ ਤੀਗੇ, ਆਪਣੇ ਟਾਈਮ ਤੀਗੇ, ਅੱਜ ਤੋਂ ਲਾ ਲਓ ਤੀਹ ਸਾਲ ਪਹਿਲਾਂ ਵਾਲੇ, ਪੈਂਤੀ ਸਾਲ ਪਹਿਲਾਂ ਵਾਲੇ, ਉਹ ਸਮੇਂ ਬਹੁਤ ਵਧੀਆ ਤੇ ਆਪਣੇ ਭੈਣ ਭਾਈ ਵੀ ਆਪਣੇ ਥੱਪੜ ਮਾਰ ਲੈਂਦੇ ਤੇ ਆਪਣੇ ਭੈਣ ਭਾਈ ਵੀ, ਬੜੇ ਭੈਣ ਭਾਈ ਆਪਾਂ ਨੂੰ ਘੂਰ ਵੀ ਲੈਂਦੇ ਤੇ ਮਾਂ ਪਿਓ ਨੇ ਤਾਂ ਘੂਰਨਾ ਹੀ ਘੂਰਨਾ, ਆਪਾਂ ਨੂੰ ਆਂਢੀ ਗੁਆਂਢੀ ਵੀ ਘੂਰ ਲੈਂਦੇ ਤੇ ਆਪਾਂ ਗੁੱਸਾ ਨਹੀਂ ਤੇ ਕਰਦੇ, ਕਿਉਂਕਿ ਆਪਾਂ ਬੜੇ ਪਰਿਵਾਰਾਂ 'ਚ ਰਹਿੰਦੇ ਤੇ। ਠੀਕ ਹੈ, ਪਹਿਲਾਂ ਤਾਂ ਸਕੂਲ 'ਚ ਵੀ ਕੁਟਾਈ ਹੋ ਜਾਂਦੀ ਤੀ, ਘਰ ਆ ਕੇ ਵੀ ਕੁਟਾਈ ਹੋ ਜਾਣੀ। ਆਪਾਂ ਬੜੇ ਪਰਿਵਾਰਾਂ 'ਚ ਰਹਿਣ ਤੇ, ਜਦ ਬੜੇ ਪਰਿਵਾਰਾਂ 'ਚ ਰਹਿਣ ਤੇ ਆਪਾਂ ਨੂੰ ਸਭੇ ਤਾਏ ਚਾਚੇ ਸਭ ਘੂਰ ਲੈਂਦੇ ਤੇ ਉਹ ਆਪਣਾ ਹਾਲ ਪਤਾ ਕੀ ਤਾ? ਆਪਣਾ ਹਾਲ ਹੈਗਾ ਤਾਂ ਕਹਿੰਦੇ ਦੋ ਪਈਆਂ ਕਿੱਧਰ ਗਈਆਂ ਸਦਕੇ ਮੇਰੀ ਢੂਹੀ ਦੇ, ਆਪਣਾ ਹਾਲ ਉਹ ਤਾਂ। ਕਿਉਂਕਿ ਜਿਹੜੇ ਹੁਣ ਅੱਜ ਦਾ ਸਮਾਂ ਹੈ, ਇੱਕ ਇੱਕ ਦੋ ਦੋ ਬੱਚੇ ਆ, ਪਹਿਲੀ ਗੱਲ ਤਾਂ ਬੱਚੇ ਮਾਪਿਆਂ ਨੂੰ ਸਾਹ ਨਹੀਂ ਕੱਢਣ ਦਿੰਦੇ। ਆਪਾਂ ਮਾਪਿਆਂ ਤੋਂ ਡਰਦੇ ਹੁੰਦੇ ਸੀ, ਅੱਜ ਦਾ ਸਮਾਂ ਜਿਹੜਾ, ਅੱਜ ਦਾ ਸਮਾਂ ਆਪਾਂ ਬੱਚਿਆਂ ਤੋਂ ਡਰਦੇ ਹਾਂ।
ਕਿਉਂ ਕੱਲਾ ਕੱਲਾ ਹੈ ਸਭ ਦੇ, ਜਾਂ ਫਿਰ ਕੁੜੀ ਮੁੰਡਾ ਹੋਣਗੇ। ਆਪਾਂ ਡਰੀ ਜਾਂਦੇ ਹਾਂ ਆਪਣੇ ਬੱਚਿਆਂ ਤੇ, ਹੈ ਸਾਡਾ ਬੱਚਾ ਗਲਤ ਸਟੈਪ ਨਾ ਲੈ ਜਾਵੇ, ਸਾਡਾ ਬੱਚਾ ਕੋਈ ਗਲਤ ਗੱਲ ਸੋਚ ਨਾ ਲਵੇ, ਹੈ ਨਾ। ਜਦ ਪੰਜ ਪੰਜ ਛੇ ਛੇ ਜਵਾਕ ਹੁੰਦੇ ਤੇ ਮਾਵਾਂ ਨੂੰ ਇੰਨੀ ਪਰਵਾਹ ਨਹੀਂ ਸੀ ਹੁੰਦੀ, ਨਾ ਉਸ ਪਾਸੇ ਨੂੰ ਆਪਣਾ ਦਿਮਾਗ ਜਾਂਦਾ ਤਾਂ, ਨਾ ਸੋਸ਼ਲ ਮੀਡੀਆ ਤਾਂ, ਨਾ ਆਪਾਂ ਨੂੰ ਇੰਨੀ ਮੱਤ ਤੀਗੀ, ਸਿੱਧੀ ਜਿਹੀ ਮੱਤ ਦੇ ਮਾਲਕ ਹੁੰਦੇ ਤੇ ਜਿਹਨੇ ਦੇਖਿਆ ਉਹਨੇ ਥੱਪੜ ਮਾਰ ਲਿਆ। ਪਰ ਜਿਹੜੇ ਅੱਜ ਦੇ ਜਵਾਕ ਨੇ, ਅੱਜ ਦੇ ਜਵਾਕ ਦੇਖੋ, ਆਪਾਂ ਆਪਣੇ ਸਮੇਂ 'ਚ ਵੱਧ ਪੜ੍ਹੇ ਆ, ਘੱਟ ਪੜ੍ਹੇ ਆ, ਸਭ ਦੀਆਂ ਸਹੀਆਂ। ਟੀਚਰਾਂ ਨੇ ਹੱਥਾਂ 'ਤੇ ਡੰਡੇ ਵੀ ਮਾਰੇ ਆ, ਪੁੱਠੇ ਹੱਥਾਂ 'ਤੇ ਡੰਡੇ ਵੀ ਮਾਰੇ ਆ, ਥੱਪੜ ਵੀ ਮਾਰੇ ਆ, ਘਰ ਵੀ ਬਥੇਰੀ ਕੁਟਾਈ ਹੋ ਜਾਂਦੀ ਤੀ, ਪਰ ਪਰਵਾਹ ਨਹੀਂ ਥੀ। ਪਰ ਜਿਹੜੇ ਅੱਜ ਦੇ ਜਵਾਕ ਹੈ, ਨਾ ਟੀਚਰਾਂ ਤੋਂ ਕੁਟਾਈ ਖਾਣ, ਟੀਚਰਾਂ ਤੋਂ ਤਾਂ ਇਹ ਓਏ ਨਹੀਂ ਕਹਾਉਂਦੇ, ਓਏ ਨਹੀਂ ਕਹਾਉਂਦੇ। ਪੰਜਵੀਂ ਛੇਵੀਂ ਕਲਾਸ ਦਾ ਜਵਾਕ ਟੀਚਰਾਂ ਮੂਹਰੇ ਅੜਨ ਲੱਗ ਜਾਂਦਾ ਹੈ, ਟੀਚਰਾਂ ਮੂਹਰੇ ਅੜਨ ਲੱਗ ਜਾਂਦਾ ਹੈ। ਹੋਰ ਮਾਰ ਲਓ, ਕਹਿਣਗੇ ਹੋਰ ਮਾਰ ਲਓ ਜਾਂ ਮਾਰ ਕੇ ਦੇਖੋ। ਜੇ ਮਾਰਿਆ ਕਿਤੇ ਟੀਚਰ ਨੇ, ਫਿਰ ਮਾਂ-ਬਾਪ ਦੀ ਸਹਿਤੀ ਹੋ ਜਾਂਦੀ ਹੈ, ਕਹਿੰਦੇ ਸਾਡੇ ਬੱਚੇ ਨੂੰ ਤੁਸੀਂ ਕੁੱਟਿਆ ਕਿਵੇਂ। ਸਾਡੇ ਮਾਂ-ਬਾਪ ਉਲਾਂਭਾ ਲੈ ਕੇ ਨਹੀਂ ਤੇ ਸਕੂਲਾਂ 'ਚ ਜਾਂਦੇ, ਅੱਜ ਦੇ ਮਾਂ-ਬਾਪ ਸਕੂਲਾਂ 'ਚ ਉਲਾਂਭੇ ਲੈ ਕੇ ਜਾਂਦੇ ਨੇ। ਬੱਚਿਆਂ ਨੂੰ ਵੀ ਸਹਿਤੀ ਤਾਂ ਹੀ ਹੁੰਦੀ ਹੈ, ਕਿਉਂਕਿ ਬੱਚੇ ਪੁੱਠੀਆਂ ਸਿੱਧੀਆਂ ਜਿਹੜੀਆਂ ਹਰਕਤਾਂ ਉਹ ਫੋਨਾਂ 'ਤੇ ਦੇਖਦੇ ਰਹਿੰਦੇ ਨੇ। ਉਹਨਾਂ ਨੂੰ ਪਤਾ ਵੀ ਅਸੀਂ ਕਿੱਥੋਂ ਮਾਂ-ਬਾਪ ਕਾਬੂ ਕਰਨੇ ਆ, ਕਿੱਥੋਂ ਅਸੀਂ ਟੀਚਰ ਕਾਬੂ ਕਰਨੇ ਆ, ਕਿੱਥੋਂ ਸਾਡੀ ਆਕੜ ਚੱਲ ਸਕਦੀ ਹੈ। ਇਹਨਾਂ ਨੂੰ ਹੁਣ ਸਾਰੀ ਉਹ ਨੌਲੇਜ ਹੈ, ਆਪਾਂ ਨੂੰ ਕਿਸੇ ਪਾਸਿਓਂ ਨੌਲੇਜ ਨਹੀਂ ਥੀ। ਆਪਾਂ ਸਿੱਧੇ ਸਿੱਧੇ ਜਿਹੇ ਸੁਭਾਅ ਦੇ ਸੀਗੇ, ਪੱਚੀ ਛੱਬੀ ਸਾਲ ਤੱਕ ਤਾਂ ਉਹੀ ਸਿੱਧਰੇ ਪਣ ਜਿਹੇ 'ਚ ਰਹੇ, ਇੰਨਾ ਪਤਾ ਹੀ ਨਹੀਂ ਥਾ। ਜਿਉਂ-ਜਿਉਂ ਸਮਾਜ 'ਚ ਵਿਚਰਦੇ ਗਏ, ਸਮਾਜ ਨੇ ਸਿਆਣੇ ਕੀਤਾ। ਠੀਕ ਹੈ। ਅੱਜ ਦੇ ਜਿਹੜੇ ਜਵਾਕ ਨੇ ਦੇਖੋ, ਇੱਕ ਜੇ ਥੱਪੜ ਮਾਰ ਲਿਆ ਟੀਚਰ ਨੇ, ਬੱਚਾ ਹੱਦਕ ਮੰਨ ਗਿਆ, ਬੱਚੇ ਨੇ ਘਰ ਆ ਕੇ ਸੁਸਾਈਡ ਕਰ ਲਿਆ, ਕਮਰਾ ਬੰਦ ਕੀਤਾ, ਸੁਸਾਈਡ ਕਰ ਲਿਆ। ਦੇਖੋ ਮਾਂ ਬਾਪਾਂ ਦਾ ਕਿੱਡਾ ਨੁਕਸਾਨ ਹੈ। ਇਹ 'ਚ ਟੀਚਰ ਦਾ ਕਿਆ ਕਸੂਰ ਹੈ? ਜੇ ਆਪਾਂ ਟੀਚਰ ਨੂੰ ਵੀ ਕਹੀਏ ਕਿਆ ਕਸੂਰ ਹੈ, ਥੱਪੜ ਤਾਂ ਆਮ ਜਿਹੀ ਗੱਲ ਹੈ ਟੀਚਰ ਲਈ। ਇਹਨਾਂ ਗੱਲਾਂ ਤੋਂ ਡਰਦੇ ਹੋਏ ਅੱਜ ਦੇ ਟੀਚਰ ਬੱਚਿਆਂ ਨੂੰ ਘੂਰਨ ਤੋਂ ਹਟ ਗਏ, ਬੱਚੇ ਪੜ੍ਹਾਈਆਂ ਤੋਂ ਪਿੱਛੇ ਹਟ ਗਏ। ਜਦ ਪਤਾ ਹੁੰਦਾ ਤਾਂ ਨਾ ਵੀ ਪੁੱਠੇ ਹੱਥ ਤੇ ਕੱਲ੍ਹ ਨੂੰ ਡੰਡੇ ਪੈਣੇ ਆ, ਫਲਾਣਾ ਟੀਚਰ ਇੰਨਾ ਗੁੱਸੇ ਵਾਲਾ ਹੈ ਜਾਂ ਇੰਨੀ ਕੁਟਾਈ ਕਰਦਾ, ਬੱਚਾ ਮੱਲੋ ਮੱਲੀ ਯਾਦ ਕਰਕੇ ਆ ਜਾਂਦਾ ਸੀ। ਸਾਡਾ ਇਹ ਕਿਤੇ ਨਾ ਕਿਤੇ ਬੱਚਿਆਂ ਪਰ ਘਰ ਪਰਿਵਾਰ ਦਾ ਛੋਟਾ ਹੋਣਾ, ਘਰ ਪਰਿਵਾਰ ਦਾ ਛੋਟਾ ਹੋਣਾ ਬੱਚਿਆਂ ਤੇ ਬਹੁਤ ਬੜਾ ਅਸਰ ਹੈ ਇਹ ਚੀਜ਼ ਦਾ। ਕਿਉਂਕਿ ਅਸੀਂ ਦੋ ਦੋ ਚਾਰ ਚਾਰ ਜੀ ਹਾਂ ਘਰਾਂ 'ਚ, ਜੇ ਦੋ ਭਰਾ ਏ, ਉਹ ਵੀ ਜੁਦੇ ਆ। ਕਿਤੇ ਕੋਈ ਭਾਗਾਂ ਵਾਲਾ ਘਰ ਆ ਜਿੱਥੇ ਤਿੰਨ ਚਾਰ ਭਰਾ ਜਾਂ ਦੋ ਭਰਾ ਇਕੱਠੇ ਆ, ਉੱਥੇ ਬੱਚੇ ਵੀ ਅਣਖਿੱਝ ਹੁੰਦੇ ਨੇ, ਕਿਉਂਕਿ ਬਾਪ ਨੇ ਵੀ ਘੂਰਨਾ, ਚਾਚੇ ਤਾਏ ਨੇ ਵੀ ਘੂਰਨਾ, ਦਾਦੇ ਨੇ ਵੀ ਘੂਰਨਾ। ਉੱਥੇ ਬੱਚਾ ਘੂਰ ਖਾਣ ਹਿੱਲਿਆ ਹੁੰਦਾ ਹੈ। ਹੁਣ ਜਿਹੜੇ ਆਪਣੇ ਵਾਲੇ ਸਮੇਂ ਤੇ, ਜਿਹੜੇ ਹੁਣ ਮੈਂ ਭੈਣਾਂ ਭਾਈਆਂ ਨੂੰ ਕਹਿੰਦੀ ਆ ਵੀ ਵੀਰੇ, ਜਿਹੜੇ ਆਪਣੇ ਵਾਲੇ ਸਮੇਂ ਤੇ ਆਪਾਂ ਸਾਝਰੇ ਉੱਠ ਕੇ ਪਹਿਲਾਂ ਸਕੂਲ ਜਾਂਦੇ ਤੇ ਸਕੂਲ ਜਾ ਕੇ ਸਿੰਬਰ ਕੇ ਆਉਣਾ ਸਕੂਲ ਨੂੰ ਸਾਰੇ ਨੂੰ, ਹੈਂ, ਝਾੜੂ ਲ ਘਰੋਂ ਝਾੜੂ ਲੈ ਕੇ ਜਾਣਾ, ਸਿੰਬਰ ਕੇ ਆਉਣਾ, ਮਿੱਟੀ 'ਚ ਲਿੱਥ ਪਿੱਥ ਹੋ ਕੇ ਆ ਜਾਣਾ ਘਰ ਨੂੰ, ਹੈ ਨਾ। ਘਰ ਆਉਂਦੀ ਸਾਰ ਮਾਂ ਨੇ ਢਾਹ ਲੈਣਾ, ਹੈ ਨਾ, ਬਈ ਸਿਰ ਲਬੇੜੇ ਆਏ ਤੁਸੀਂ। ਮਾਂ ਨੇ ਨਾਲੇ ਤਾਂ ਗਿੱਚੀ 'ਚ ਥੱਪੜ ਸਿੱਟੀ ਜਾਣਾ, ਨਾਲੇ ਦਮਾਂ ਦਮ ਸਿਰ ਮੂੰਹ ਜਿਹਾ ਕਰਕੇ ਫੇਰ ਸਕੂਲ ਨੂੰ ਤੋਰ ਦੇਣਾ। ਉੱਕਣੇ ਵਿੰਗੀਆਂ ਟੇਢੀਆਂ ਜਿਹੀਆਂ ਗੁੱਤਾਂ ਕਰਕੇ ਸਕੂਲ ਨੂੰ ਲੰਘ ਜਾਣਾ, ਕਿਉਂਕਿ ਇੰਨਾ ਮਾਡਰਨ ਪਣਾ ਹੈ ਨਹੀਂ ਥਾ, ਦੇਸੀ ਜਿਹਾ ਪਣਾ ਸੀਗਾ। ਉਹ ਗੁੱਤਾਂ ਨੂੰ ਵੀ ਕਈ ਕਈ ਵਾਲ ਆਏ ਹੋਏ ਹੁੰਦੇ ਸੀਗੇ, ਰੀਬਨ ਪਾ ਦੇਣੇ ਹਾ ਲਾਲ ਹਰੇ ਰੰਗ ਦੇ। ਬਹੁਤ ਸਾਦਗੀ ਤੀ, ਸਹਿਣ ਸ਼ਕਤੀ ਤੀ। ਮੈਂ ਕਹਿੰਦੀ ਆ ਵੀ ਇੰਨਾ ਕੁ ਘੂਰ ਘੱਪ ਹੁੰਦੀ ਰਹੀ ਹੈ, ਕਿਉਂਕਿ ਉਮਰ ਸ਼ਰਾਰਤਾਂ ਵਾਲੀ ਹੁੰਦੀ ਹੈ, ਠੀਕ ਹੈ ਜੀ, ਅਣਗਹਿਲੀ ਵਾਲੀ ਹੁੰਦੀ ਹੈ। ਕਿਸੇ ਦੀ ਘੂਰ ਘੱਪ ਦੀ ਕੋਈ ਪਰਵਾਹ ਨਹੀਂ ਸੀ ਹੁੰਦੀ ਵੀ ਹਾਏ ਮੈਨੂੰ ਕਿਸੇ ਨੇ ਘੂਰਿਆ, ਦਿਲ ਤੇ ਨਹੀਂ ਲਾਇਆ, ਕਿਸੇ ਨੂੰ ਬੁਲਾਉਣੋਂ ਨਹੀਂ ਹਟੇ। ਹੁਣ ਪਤਾ ਲੱਗਿਆ ਵੀ ਘੂਰ ਘੱਪ ਵੀ ਕੋਈ ਚੀਜ਼ ਹੁੰਦੀ ਹੈ। ਸਕੂਲ ਜਾਣਾ, ਸਿੰਬਰ ਕੇ ਆਉਣਾ ਪਹਿਲਾਂ ਸਕੂਲ, ਫਿਰ ਦਿਨ 'ਚ ਜੇ ਕੋਈ ਪੀਰੀਅਡ ਵਿਹਲਾ ਹੋਣਾ ਤਾਂ ਟੀਚਰਾਂ ਨੇ ਡਿਊਟੀ ਲਾ ਦੇਣੀ ਆਪਣੀ, ਆਪਣਾ ਨਲਕਾ ਗੇੜ ਕੇ ਬੂਟਿਆਂ ਨੂੰ ਪਾਣੀ ਦੇਣਾ, ਆਪਣੇ ਸਕੂਲ ਨੂੰ ਆਪੇ ਸਜਾ ਕੇ ਰੱਖਣਾ। ਅੱਜ ਕੱਲ੍ਹ ਤਾਂ ਬੱਚਿਆਂ ਨੂੰ ਇੰਨੀ ਵੀ ਪਰਵਾਹ ਨਹੀਂ ਹੈਗੀ, ਟੀਚਰ ਕਿਤੇ ਕਹਿ ਦੇਣਗੇ ਤਾਂ ਕਿਤੇ ਮਾੜਾ ਮੋਟਾ ਕਰ ਲੈਣਗੇ ਬੂਟਿਆਂ ਬਾਟਿਆਂ ਦਾ, ਨਹੀਂ ਨਹੀਂ। ਹੁਣ ਇਹ ਸਾਰੀਆਂ ਇਹ ਝਿੜਕਾਂ ਥੱਲੇ ਹੀ ਕੰਮ ਚੱਲਦਾ ਸੀਗਾ। ਆਪਾਂ ਵੀ ਐਡੇ ਕੋਈ ਮੱਤ ਵਾਲੇ ਹੈ ਨਹੀਂ ਥੇ ਵੀ ਆਪੇ ਬੂਟਿਆਂ ਨੂੰ ਪਾਣੀ ਦੇ ਦਾਂਗੇ, ਆਪੇ ਐਂ ਕਰ ਦਾਂਗੇ। ਝਿੜਕਾਂ ਥੱਲੇ ਕੰਮ ਚੱਲਦਾ ਤਾ। ਅਸੀਂ ਝਿੜਕ ਸਹਿੰਦੇ ਤੇ, ਅਸੀਂ ਡਰਦੇ ਤੇ, ਟੀਚਰਾਂ ਤੋਂ ਵੀ ਡਰਦੇ ਤੇ, ਅਸੀਂ ਘਰ ਵੀ ਡਰਦੇ ਤੇ। ਹੁਣ ਤਾਂ ਜਵਾਕਾਂ ਮੂਹਰੇ ਤੋਬਾ ਹੋਈ ਪਈ ਹੈ। ਮਾਂ ਬਾਪ ਕੁਛ ਕਹਿ ਦੇਵੇ ਤਾਂ ਵੀ ਮਰਨ ਨੂੰ ਭੱਜ ਲੈਂਦੇ ਨੇ। ਇਹਨਾਂ ਨੂੰ ਪਤਾ ਹੈ ਵੀ ਕਿੱਥੋਂ ਮਾਂ ਬਾਪ ਨੂੰ ਅਸੀਂ ਡਰਾ ਸਕਦੇ ਹਾਂ, ਅਸੀਂ ਮਾਪਿਆਂ ਦੀ ਕੱਲੀ ਕੱਲੀ ਔਲਾਦ ਹਾਂ, ਮਾਂ ਬਾਪ ਨੇ ਡਰ ਜਾਣਾ ਹੈ। ਨਿਆਣੇ ਮਾਂ ਬਾਪਾਂ ਨਾਲ ਗੇਮਾਂ ਖੇਡਦੇ ਨੇ। ਅੱਜ ਦੇ ਜਿਹੜੇ ਸ਼ਾਤਰ ਦਿਮਾਗ ਬੱਚੇ ਨੇ, ਜਿਹੜੇ ਹੈਗੇ ਆ ਵਧੀਆ ਮੱਤ ਵਾਲੇ ਜਵਾਕ, ਉਹ ਨਹੀਂ ਮਾਂ ਮਾਂ ਬਾਪ ਨੂੰ ਤੰਗ ਕਰਦੇ, ਉਹ ਨਹੀਂ ਮਾਂ ਬਾਪ ਨੂੰ ਤੰਗ ਕਰਦੇ। ਉਹਨਾਂ ਨੂੰ ਪਤਾ ਹੁੰਦਾ ਵੀ ਸਾਡਾ ਅਸੀਂ ਜੇ ਤੰਗ ਕਰਾਂਗੇ ਮਾਂ ਬਾਪ ਦਾ ਕਿੰਨਾ ਮਨ ਦੁਖੀ ਹੋਊਗਾ। ਉਹ ਬੱਚੇ ਸਮਝਦੇ ਆ ਕਿਤੇ ਨਾ ਕਿਤੇ। ਪਰ ਜਿਹੜੇ ਬੱਚਿਆਂ ਨੇ ਚਲਾਕੀਆਂ ਤੇ ਹੀ ਲੱਕ ਬੰਨ੍ਹ ਲਿਆ, ਉਹ ਬੱਚੇ ਨਾ ਮਾਂ ਬਾਪ ਮਾਂ ਬਾਪ ਤੋਂ ਕੁਛ ਕਹਾਉਂਦੇ ਨੇ, ਨਾ ਮਾਂ ਬਾਪ ਨੂੰ ਆ ਕੇ ਦਿਲ ਦੀ ਗੱਲ ਦੱਸਦੇ ਨੇ, ਨਾ ਮਾਂ ਬਾਪ ਮਾਂ ਬਾਪ ਦੀ ਗੱਲ ਸੁਣਦੇ ਨੇ, ਨਾ ਮਾਂ ਮਾਂ ਬਾਪ ਦੀ ਝਿੜਕ ਸਹਿੰਦੇ ਨੇ, ਨਾ ਸਕੂਲ 'ਚ ਝਿੜਕ ਸਹਿੰਦੇ ਨੇ। ਇਹ 'ਚ ਨੁਕਸਾਨ ਕਿਹਦਾ ਹੈ? ਨੁਕਸਾਨ ਤਾਂ ਬੱਚੇ ਦਾ ਹੀ ਹੈ। ਹੁਣ ਕੁੜੀਆਂ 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 ਨੂੰ ਵੀ ਸਕੂਲਾਂ 'ਚ ਕੁੱਟ ਲੈਂਦੇ ਹੁੰਦੇ ਤੇ ਅੱਗੇ ਤਾਂ, ਹੁਣ ਤਾਂ ਭਾਈ ਅਗਲਾ ਕੁੜੀਆਂ ਨੂੰ ਹੱਥ ਨਹੀਂ ਲਾਉਂਦਾ। ਅਗਲੀ ਨੇ ਕਿਹੜੀ ਗੱਲ ਬਣਾ ਲੈਣੀ ਆ, ਮਤਲਬ ਫਲਾਣੇ ਟੀਚਰ ਨੇ ਮੈਨੂੰ ਐਂ ਕਹਿਤਾ। ਹੁਣ ਤਾਂ ਇੰਨਾ ਸਮਾਂ ਭਿਆਨਕ ਆ ਗਿਆ, ਜਿਹੜੇ ਬਾਹਲੇ ਓਵਰ ਚਲਾਕ ਬੱਚੇ ਨੇ, ਵਿਗੜੀਆਂ ਔਲਾਦਾਂ ਨੇ ਮਾਪਿਆਂ ਦੀਆਂ, ਉਹ ਸਕੂਲਾਂ 'ਚ ਕਲਾਸਾਂ 'ਚ ਸਾਊ ਬੱਚਿਆਂ ਨੂੰ ਵੀ ਬਹੁਤ ਟੌਰਚਰ ਕਰਦੇ ਨੇ, ਬਹੁਤ ਟੌਰਚਰ ਕਰਦੇ ਨੇ। ਕਈ ਵਾਰ ਸਾਊ ਬੱਚੇ ਪੜ੍ਹਾਈ 'ਚ ਵੀ ਪਿੱਛੇ ਰਹਿ ਜਾਂਦੇ ਆ, ਕਿਉਂਕਿ ਉਹਨਾਂ ਦੇ ਦਿਮਾਗ 'ਤੇ ਵਜਨ ਰਹਿੰਦਾ ਔਰ ਡਰਦੇ ਰਹਿੰਦੇ ਆ ਚਲਾਕ ਬੱਚਿਆਂ ਤੋਂ। ਇਹ ਮੈਂ ਇਹ ਗੱਲ ਵੀ ਤੁਹਾਨੂੰ ਕਹਿੰਦੀ ਆ, ਮੈਂ ਟੀਚਰਾਂ ਨੂੰ ਕਹਿੰਦੀ ਆ ਬਈ ਦੇਖੋ, ਸਭ ਤੋਂ ਜ਼ਿਆਦਾ ਸਮਾਂ ਸਾਡੇ ਬੱਚੇ ਤੁਹਾਡੇ ਕੋਲ ਬਤੀਤ ਕਰਦੇ ਨੇ। ਅਸਲੀ ਮਾਂ-ਬਾਪ ਤੁਸੀਂ ਹੋ, ਜਿਨ੍ਹਾਂ ਕੋਲ ਸਾਰੀ ਦਿਹਾੜੀ ਬੱਚੇ ਨੇ ਰਹਿਣਾ। ਮਾਂ-ਬਾਪ ਕੋਲ ਤਾਂ ਬੱਚਾ ਕਿਤੇ ਤਿੰਨ, ਸਾਢੇ ਤਿੰਨ, ਚਾਰ ਵਜੇ ਆਉਂਦਾ, ਸਕੂਲ ਦੇ ਕੰਮ ਚੱਲ ਜੇ ਜਾਂਦਾ, ਉਦੋਂ ਬਾਅਦ ਸੌਂ ਜਾਂਦਾ, ਸਾਝਰੇ ਉੱਠ ਕੇ ਫੇਰ ਤੁਹਾਡੇ ਕੋਲ ਆ ਜਾਣਾ। ਤੁਸੀਂ ਇਹ ਚੀਜ਼ ਦੀ ਸਕੂਲਾਂ 'ਚ ਟੀਚਰ ਸਾਹਿਬਾਨਾਂ ਨੂੰ ਮੈਂ ਕਹਿੰਦੀ ਹਾਂ, ਹੱਥ ਜੋੜ ਕੇ ਰਿਕੁਐਸਟ ਕਰਦੀ ਹਾਂ ਬਈ ਇਹਨਾਂ ਚੀਜ਼ਾਂ ਦਾ ਤੁਸੀਂ ਬਹੁਤ ਧਿਆਨ ਰੱਖਿਆ ਕਰੋ ਵੀ ਜੇ ਤੁਹਾਡੇ ਸਕੂਲ ਦੇ ਵਿੱਚ ਕਿਸੇ ਵੀ ਕਲਾਸ 'ਚ ਓਵਰ ਚਲਾਕ ਬੱਚਾ ਹੈ, ਸਾਊ ਬੱਚੇ ਨੂੰ ਦਬਾਉਣ ਦੀ ਕੋਸ਼ਿਸ਼ ਕਰਦਾ ਹੈ, ਜਾਂ ਸਾਊ ਬੱਚੇ ਨੂੰ ਟੌਰਚਰ ਕਰਦਾ ਹੈ, ਜਾਂ ਸਾਊ ਬੱਚੇ ਨੂੰ ਕਿਸੇ ਤਰ੍ਹਾਂ ਦਾ ਵੀ ਦਬਾਅ ਪਾਉਂਦਾ ਹੈ, ਤੁਸੀਂ ਉਹ ਚੀਜ਼ 'ਤੇ ਬਹੁਤ ਧਿਆਨ ਰੱਖਿਆ ਕਰੋ, ਬਹੁਤ ਧਿਆਨ ਰੱਖਿਆ ਕਰੋ। ਇਹ ਦੇਖਿਆ ਸਕੂਲਾਂ 'ਚ, ਕਿਉਂਕਿ ਇਹੋ ਜਿਹੇ ਸਾਊ ਬੱਚੇ ਵੀ ਘਰ ਜਾ ਕੇ ਮਾਂ-ਬਾਪਾਂ ਨੂੰ ਆਪਣੇ ਸਕੂਲ ਦੀ ਗੱਲ ਦੱਸਦੇ ਨਹੀਂ ਹੈਗੇ। ਬੱਚੇ ਹੱਦ ਕੁ ਮੰਨਦੇ ਆ ਵੀ ਮੈਂ ਸਕੂਲ 'ਚ ਮੇਰੇ ਨਾਲ ਕੀ ਕੀ ਬਣਦੀ ਹੈ, ਬੱਚੇ ਨਾਲ ਦੇ ਚਲਾਕ ਬੱਚੇ ਮੇਰੇ ਨਾਲ ਕੀ ਵਰਤਾਵ ਕਰਦੇ ਆ। ਕਈ ਵਾਰ ਉਹੋ ਜਿਹੇ ਬੱਚੇ ਵੀ, ਸਾਊ ਬੱਚੇ, ਘਰ ਜਾ ਕੇ ਉਹ ਵੀ ਸੁਸਾਈਡ ਕਰ ਲੈਂਦੇ ਨੇ। ਕਈ ਸਾਲ ਪਹਿਲਾਂ ਦੋ ਤਿੰਨ ਬੱਚਿਆਂ ਦਾ ਲਗਾਤਾਰ ਇਹ ਕੰਮ ਸੁਣਿਆ ਹੈ ਵੀ ਸਕੂਲ ਦੇ ਬੱਚਿਆਂ ਤੋਂ ਤੰਗ ਆ ਕੇ ਸਾਊ ਬੱਚੇ ਨੇ ਸੁਸਾਈਡ ਕੀਤਾ। ਫਿਰ ਮੈਂ ਕਹਿੰਦੀ ਹਾਂ ਟੀਚਰ ਸਾਹਿਬਾਨਾਂ ਨੂੰ, ਤੁਹਾਡੀ ਬਹੁਤ ਮਿਹਨਤ ਹੈ, ਬਹੁਤ ਮਿਹਨਤ ਹੈ, ਤੁਹਾਡੀ ਬਦੌਲਤ ਹੀ ਸਾਡੇ ਬੱਚੇ ਚੰਗੇ ਚੰਗੇ ਮੁਕਾਮਾਂ 'ਤੇ ਪਹੁੰਚ ਪਾਉਂਦੇ ਨੇ, ਪਰ ਤੁਸੀਂ ਇਹੋ ਜਿਹੇ ਚਲਾਕ ਬੱਚਿਆਂ ਨੂੰ ਥੋੜ੍ਹਾ ਜਿਹਾ ਖਿੱਚ ਕੇ ਰੱਖਿਆ ਕਰੋ। ਜੇ ਤੁਹਾਤੋਂ ਖਿੱਚਿਆ ਉਹ ਗੁੱਸਾ ਕਰਦੇ ਨੇ ਤਾਂ ਉਹਨਾਂ ਦੇ ਮਾਂ-ਬਾਪਾਂ ਨੂੰ ਸਕੂਲਾਂ 'ਚ ਸੱਦਿਆ ਕਰੋ। ਸਕੂਲ 'ਚ ਸੱਦ ਕੇ ਉਹਨਾਂ ਦੇ ਮਾਂ-ਬਾਪਾਂ ਦੇ ਪੱਲੇ 'ਚ ਪਾਇਆ ਕਰੋ ਆਹ ਗਲਤੀ, ਬਈ ਫਲਾਣਾ ਬੱਚਾ ਬਹੁਤ ਸਾਊ, ਤੁਹਾਡਾ ਬੱਚਾ ਉਸ ਬੱਚੇ ਨੂੰ ਤੰਗ ਕਰਦਾ, ਕੱਲ੍ਹ ਨੂੰ ਉਹ ਬੱਚਾ ਗਲਤ ਸਟੈਪ ਲੈ ਗਿਆ, ਮਾਂ-ਬਾਪਾਂ ਦੇ ਝੋਲੀ ਪਾਇਆ ਕਰੋ ਵੀ ਕੱਲ੍ਹ ਨੂੰ ਇਹ ਬੱਚਾ ਸਾਊ ਹੈ ਜਿਹੜਾ ਬੱਚਾ ਗਲਤ ਸਟੈਪ ਲੈ ਗਿਆ ਤਾਂ ਤੁਹਾਡਾ ਬੱਚਾ ਜ਼ਿੰਮੇਵਾਰ ਹੋਊਗਾ ਜਾਂ ਤੁਸੀਂ ਜ਼ਿੰਮੇਵਾਰ ਹੋਵੋਗੇ। ਸਾਡੇ ਕਹਿਣ ਦੇ ਬਾਵਜੂਦ ਤੁਹਾਡਾ ਬੱਚਾ ਨਹੀਂ ਟਿਕ ਰਿਹਾ ਉਸ ਬੱਚੇ ਨੂੰ ਤੰਗ ਕਰਨ ਨੂੰ।
ਠੀਕ ਹੈ ਜੀ? ਤੁਸੀਂ ਆਪਣੇ ਸਿਰ ਨਾ ਲਿਆ ਕਰੋ ਸਾਰਾ ਕੁਝ, ਫਿਰ ਸਾਰਾ ਕੁਝ ਅਗਲਾ ਟੀਚਰਾਂ ਤੇ ਹੀ ਥੋਪ ਦਿੰਦਾ। ਤੁਸੀਂ ਇਹਨਾਂ ਦੇ ਮਾਂ-ਬਾਪਾਂ ਨੂੰ ਸੱਦਿਆ ਕਰੋ, ਜਿਹੜੇ ਚਲਾਕ ਬੱਚੇ ਨੇ, ਵੀ ਭਾਈ ਤੁਹਾਡਾ ਬੱਚਾ ਫਲਾਣੇ ਬੱਚੇ ਨਾਲ ਇਦਾਂ ਦੀਆਂ ਹਰਕਤਾਂ ਕਰਦਾ, ਇਦਾਂ ਦਾ ਉਹਨੂੰ ਟੌਰਚਰ ਕਰਦਾ, ਵੀ ਜੇ ਬੱਚੇ ਨੇ ਕੋਈ ਗਲਤ ਸਟੈਪ ਲੈ ਲਿਆ, ਉਹ ਬੱਚਾ ਬਹੁਤ ਸਾਊ, ਤਾਂ ਤੁਹਾਡਾ ਬੱਚਾ ਜ਼ਿੰਮੇਵਾਰ ਹੋਊਗਾ ਜਾਂ ਫਿਰ ਤੁਸੀਂ ਜ਼ਿੰਮੇਵਾਰ ਹੋਵੋਗੇ। ਨਹੀਂ, ਆਪਣੇ ਬੱਚੇ ਨੂੰ ਸਮਝਾ ਲਓ। ਧੰਨ ਦੇ ਨੇ, ਮੈਂ ਕਹਿੰਦੀ ਆ ਵੀ ਧੰਨ ਦੇ ਨੇ, ਸਿਰ ਝੁਕਦਾ ਟੀਚਰਾਂ ਮੂਹਰੇ, ਭਾਵੇਂ ਉਹ ਸਕੂਲਾਂ ਦੇ ਟੀਚਰ ਨੇ, ਭਾਵੇਂ ਕਾਲਜਾਂ ਦੇ ਟੀਚਰ ਨੇ, ਭਾਵੇਂ ਯੂਨੀਵਰਸਿਟੀਆਂ ਦੇ ਟੀਚਰ ਨੇ। ਬਾਈ ਬੱਚਾ ਸਾਂਭਣਾ ਕੋਈ ਖਾਲਾ ਜੀ ਦਾ ਵਾੜਾ ਨਹੀਂ ਹੈਗਾ। ਸਾਤੋਂ ਘਰਾਂ 'ਚ ਇੱਕ ਇੱਕ ਜਵਾਕ ਮਸੋਂ ਸਾਂਭ ਹੁੰਦਾ। ਸਿਰ ਝੁਕਦਾ ਟੀਚਰਾਂ ਮੂਹਰੇ ਵੀ ਜਿਹੜੇ ਇੰਨੇ ਇੰਨੇ ਬੱਚਿਆਂ ਨੂੰ ਸਾਂਭਦੇ ਨੇ। ਕੋਈ ਪੜ੍ਹਾਉਣਾ ਵੀ ਕੋਈ ਮਾੜੀ ਮੋਟੀ ਚੀਜ਼ ਨਹੀਂ ਹੈਗੀ, ਠੀਕ ਹੈ ਜੀ? ਮਾੜੀ ਮੋਟੀ ਚੀਜ਼ ਨਹੀਂ, ਇਕੱਲੀ ਪੜ੍ਹਾਈ ਕੰਨੀ ਨਹੀਂ, ਬੱਚਿਆਂ ਦੇ ਬਹੁਤ ਪਾਸੇ ਧਿਆਨ ਰੱਖਣਾ ਪੈਂਦਾ ਹੈ ਟੀਚਰ ਸਾਹਿਬਾਨਾਂ ਨੂੰ, ਠੀਕ ਹੈ ਜੀ? ਜਾਣੀ ਰਿਕੁਐਸਟ ਹੈ ਫਿਰ ਵੀ ਬਈ ਮੈਂ ਰਿਕੁਐਸਟ ਬੱਚਿਆਂ ਦੇ ਮਾਂ-ਬਾਪਾਂ ਨੂੰ ਵੀ ਕਰਦੀ ਹਾਂ ਔਰ ਬੱਚਿਆਂ ਨੂੰ ਵੀ ਕਰਦੀ ਹਾਂ ਬਈ ਤੁਸੀਂ ਜਿੰਨਾ ਹੋ ਸਕੇ ਟੀਚਰਾਂ ਦਾ ਸਾਥ ਦਿਆ ਕਰੋ, ਸਾਰਾ ਕੁਛ ਟੀਚਰਾਂ ਤੇ ਨਾ ਥੋਪਿਆ ਕਰੋ। ਤੁਹਾਡੇ ਨਾਲ ਕੋਈ ਡੌਲ ਵੱਟ ਦਾ ਇਹਨਾਂ ਦਾ ਰੌਲਾ ਨਹੀਂ ਹੈਗਾ ਟੀਚਰਾਂ ਦਾ। ਇਹਨਾਂ ਨੇ ਵਿਚਾਰਿਆਂ ਨੇ ਸਿਰਫ ਤੁਹਾਨੂੰ ਪੜ੍ਹਾਉਣਾ ਹੈ, ਇਹਨਾਂ ਨੂੰ ਤਨਖਾਹ ਮਿਲਣੀ ਹੈ। ਜੇ ਤੁਸੀਂ ਨਹੀਂ ਵੀ ਪੜ੍ਹੋਗੇ, ਤਨਖਾਹ ਇਹਨਾਂ ਨੂੰ ਫਿਰ ਵੀ ਮਿਲ ਜਾਣੀ ਹੈ। ਉਹ 'ਚ ਨੁਕਸਾਨ ਤੁਹਾਡਾ ਹੈ। ਤੁਸੀਂ ਮਾੜੀ ਜਿਹੀ ਗੱਲ ਕਹੀ ਦਾ ਗੁੱਸਾ ਕਰ ਲੈਂਦੇ ਹੋ। ਜੇ ਬੱਚੇ ਨੇ ਘਰ ਜਾ ਕੇ ਦੱਸਤਾ ਤੇ ਮਾਂ-ਬਾਪ ਬਰੂਦ ਬਣੇ ਆਉਂਦਾ, ਉਹ ਉਹ ਟੀਚਰ ਟੀਚਰ ਸਾਹਿਬਾਨਾਂ ਤੇ ਨੂੰ ਚੜ੍ਹੇ ਆਉਂਦੇ ਨੇ। ਇਹ ਬਹੁਤ ਬੜੀ ਤੁਹਾਡੀ ਗਲਤੀ ਹੈ, ਮਾਂ-ਬਾਪਾਂ ਦੀ ਵੀ, ਬੱਚਿਆਂ ਦੀ ਵੀ। ਜੇ ਤੁਹਾਨੂੰ ਮੈਂ ਫੇਰ ਕਹਿੰਦੀ ਹਾਂ, ਜੇ ਟੀਚਰ ਸਾਹਿਬਾਨ ਕੋਈ ਵੀ ਤੁਹਾਨੂੰ ਘੂਰਦਾ ਬੱਚਿਆਂ ਨੂੰ, ਤਾਂ ਪੁੱਤਰ ਤੁਹਾਡੇ ਭਲੇ ਲਈ ਘੂਰਦੇ ਨੇ। ਉਹਨਾਂ ਦਾ ਕੋਈ ਤੁਹਾਡੇ ਨਾਲ ਵੱਟ ਦਾ ਰੌਲਾ ਨਹੀਂ ਹੈਗਾ, ਕੋਈ ਵੱਟ ਦਾ ਰੌਲਾ ਨਹੀਂ। ਉਹਨਾਂ ਨੇ ਵੀ ਪੜ੍ਹਾਈਆਂ ਕੀਤੀਆਂ, ਉਹਨਾਂ ਨੇ ਵੀ ਅੱਧੀ ਜ਼ਿੰਦਗੀ ਗਾਲੀ ਹੈ, ਤਾਂ ਉਹ ਇੱਥੇ ਤੱਕ ਪਹੁੰਚੇ ਨੇ। ਤੁਸੀਂ ਨਹੀਂ ਘੂਰ ਖਾਓਗੇ, ਤੁਸੀਂ ਨਹੀਂ ਪੜ੍ਹੋਗੇ, ਉਹਨਾਂ ਦਾ ਕੁਛ ਨਹੀਂ ਜਾਣਾ, ਉਹਨਾਂ ਨੂੰ ਤਨਖਾਹ ਮਿਲ ਜਾਣੀ ਹੈ, ਨੁਕਸਾਨ ਤੁਹਾਡਾ ਹੋਣਾ ਹੈ। ਸਾਡਾ ਸਮਾਂ ਹੋਰ ਤਾਂ, ਸਾਡਾ ਸਮਾਂ ਘੱਟ ਪੜ੍ਹ ਕੇ ਵੀ ਸਰ ਜਾਂਦਾ ਤੀ। ਹੁਣ ਸਮਾਂ, ਹੁਣ ਤਾਂ ਖੇਤੀ ਵੀ ਅਨਪੜ੍ਹ ਦੀ ਨਹੀਂ ਹੈਗੀ, ਸਾਰੀਆਂ ਦਵਾਈਆਂ ਇੰਗਲਿਸ਼ 'ਚ ਲਿਖੀਆਂ ਹੋਈਆਂ ਆਉਂਦੀਆਂ ਨੇ। ਹੁਣ ਨਹੀਂ ਖੇਤੀ ਅਨਪੜ੍ਹ ਦੀ ਹੈਗੀ, ਖੇਤੀ ਲਈ ਵੀ ਬੰਦਾ ਪੜ੍ਹਿਆ ਲਿਖਿਆ ਚਾਹੀਦਾ ਹੈ। ਜੇ ਹੁਣ ਇੱਕ ਧੀ ਭੈਣ ਨੇ ਬੱਚੇ ਪਾਲਣੇ ਆ ਤਾਂ ਧੀ ਭੈਣ ਵੀ ਪੜ੍ਹੀ ਲਿਖੀ ਚਾਹੀਦੀ ਹੈ। ਸਾਡਾ ਸਮਾਂ ਲੰਘ ਗਿਆ ਪਿੱਛੇ, ਦਬੜੂ ਕੁਸੜੂ ਸਮਾਂ ਤੀਗਾ ਉਹ, ਗੁਜ਼ਾਰਾ ਹੋ ਗਿਆ ਸਾਡਾ ਘੱਟ ਪੜ੍ਹਨ 'ਚ। ਹੁਣ ਕੁੜੀਆਂ ਦਾ ਘੱਟ ਪੜ੍ਹਨ ਨਾਲ ਗੁਜ਼ਾਰਾ ਹੋਣਾ, ਨਾ ਮੁੰਡਿਆਂ ਦਾ ਘੱਟ ਪੜ੍ਹਨ ਨਾਲ ਗੁਜ਼ਾਰਾ ਹੋਣਾ। ਸਹਿ ਲਿਆ ਕਰੋ, ਮਾਂ ਬਾਪਾਂ ਦੀ ਵੀ ਸੇਵਾ ਕਰੋ, ਟੀਚਰ ਸਾਹਿਬਾਨਾਂ ਦੀ ਵੀ ਸੇਵਾ ਕਰੋ, ਉਹਦੇ ਵਿੱਚ ਤੁਹਾਡਾ ਹੀ ਭਲਾ ਹੈ। ਕੁਛ ਨਹੀਂ ਘਸਦਾ ਸਾਡਾ ਜੇ ਸਾਨੂੰ ਕੋਈ ਘੂਰ ਲੂ, ਅਸੀਂ ਛੋਟੇ ਨਹੀਂ ਹੋਣ ਲੱਗੇ। ਬਈ ਸੋਈ ਗੱਲਾਂ ਨੇ, ਬੜਾ ਦੁੱਖ ਲੱਗਿਆ ਸੁਣ ਕੇ ਵੀ ਦੱਸ ਬਈ ਜੇ ਟੀਚਰ ਨੇ ਘੂਰਤਾ ਤਾਂ ਬੱਚੇ ਨੇ ਘਰ ਆ ਕੇ ਜਾਨ ਏ ਦੇਤੀ। ਕਿੱਡੀ ਕੁ ਗੱਲ ਹੈ ਜੇ ਘੂਰਤਾ। ਆਪਾਂ ਠੀਕ ਹੈ, ਕਿਤੇ ਕੋਈ ਇੱਦਾਂ ਦੀ ਘਿਨਾਉਣੀ ਹਰਕਤ ਹੋ ਜਾਂਦੀ ਹੈ, ਪਰ ਅਸੀਂ ਹਰ ਇੱਕ ਗੱਲ ਦਾ ਦੋਸ਼ ਟੀਚਰ ਸਾਹਿਬਾਨਾਂ ਨੂੰ ਨਹੀਂ ਦੇ ਸਕਦੇ। ਕਿਤੇ ਨਾ ਕਿਤੇ ਸਾਡੇ ਬੱਚੇ ਵੀ ਆਕੜ ਖੰਨੇ ਨੇ, ਸਹਿਣ ਸ਼ਕਤੀ ਨਹੀਂ ਹੈਗੀ ਸਾਡੇ ਬੱਚਿਆਂ 'ਚ, ਕੁਛ ਕਹਾ ਕੇ ਰਾਜੀ ਨਹੀਂ ਹੈਗੇ, ਪੜ੍ਹਾਈ ਕੰਨੀ ਦਿਮਾਗ ਲਾ ਕੇ ਰਾਜੀ ਨਹੀਂ ਹੈਗੇ, ਕਹਿੰਦੇ ਨੇ ਬਸ ਐਕਣੇ ਪਾਸ ਹੋਈ ਜਾਈਏ। ਸੋਈ ਗੱਲਾਂ ਨੇ, ਮਾਂ ਬਾਪ ਧਿਆਨ ਰੱਖਿਆ ਕਰੋ ਜ਼ਰੂਰ। ਪਰ ਟੀਚਰ ਸਾਹਿਬਾਨਾਂ ਨੂੰ ਮੈਂ ਫੇਰ ਕਹਿੰਦੀ ਹਾਂ ਵੀ ਜੇ ਤੁਹਾਡੇ ਸਕੂਲ 'ਚ ਇੱਦਾਂ ਦੇ ਚਲਾਕ ਬੱਚੇ ਨੇ ਜਿਹੜੇ ਸਾਊ ਬੱਚਿਆਂ ਨੂੰ ਦਬਾਉਂਦੇ ਨੇ, ਟੌਰਚਰ ਕਰਦੇ ਨੇ, ਤੁਸੀਂ ਵੀ ਇਹੋ ਜਿਹੇ ਬੱਚਿਆਂ ਕੰਨੀ ਧਿਆਨ ਰੱਖਿਆ ਕਰੋ। ਚਲੋ ਠੀਕ ਹੈ ਜੀ, ਬੋਲਦਿਆਂ ਕੋਲੋਂ ਕੋਈ ਭੁੱਲ ਚੁੱਕ ਹੋ ਗਈ ਹੋਵੇ ਤਾਂ ਜ਼ਰੂਰ ਮਾਫ ਕਰਿਓ। ਸਾਡੇ ਚੈਨਲ ਨੂੰ ਸਬਸਕ੍ਰਾਈਬ ਜ਼ਰੂਰ ਕਰ ਦਿਆ ਕਰੋ, ਵੀਡੀਓ ਨੂੰ ਸ਼ੇਅਰ ਤੇ ਲਾਈਕ ਜ਼ਰੂਰ ਕਰ ਦਿਆ ਕਰੋ। ਸਤਿ ਸ਼੍ਰੀ ਅਕਾਲ ਜੀ।